ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਟਰੰਪ ਪ੍ਰਸ਼ਾਸਨ ਨੇ ਕੈਲੀਫੋਰਨੀਆ ਯੂਨੀਵਰਸਿਟੀ ਲਾਸ ਏਂਜਲਸ ਨੂੰ 584 ਮਿਲੀਅਨ ਡਾਲਰ, ਯਾਨੀ ਕਿ ਲਗਭਗ 4900 ਕਰੋੜ ਰੁਪਏ ਦੀ ਸੰਘੀ ਖੋਜ ਗ੍ਰਾਂਟ ਨੂੰ ਮੁਅੱਤਲ ਕਰ ਦਿੱਤਾ ਹੈ। ਇਹ ਰਕਮ ਪਹਿਲਾਂ ਦੇ ਅੰਦਾਜ਼ੇ ਨਾਲੋਂ ਲਗਭਗ ਦੁੱਗਣੀ ਹੈ। UCLA ਦੇ ਚਾਂਸਲਰ ਜੂਲੀਓ ਫਰੈਂਕ ਨੇ ਇਹ ਜਾਣਕਾਰੀ ਦਿੱਤੀ ਹੈ। ਇਹ ਪਹਿਲੀ ਵਾਰ ਹੈ ਜਦੋਂ ਕਿਸੇ ਸਰਕਾਰੀ ਯੂਨੀਵਰਸਿਟੀ ਦੀ ਫੰਡਿੰਗ ਨੂੰ ਨਸਲੀ ਵਿਤਕਰੇ ਅਤੇ ਯਹੂਦੀ ਵਿਰੋਧੀ ਮਾਹੌਲ ਦੇ ਦੋਸ਼ਾਂ ਕਾਰਨ ਇਸ ਤਰੀਕੇ ਨਾਲ ਰੋਕਿਆ ਗਿਆ ਹੈ। ਇਸ ਤੋਂ ਪਹਿਲਾਂ ਪ੍ਰਾਈਵੇਟ ਯੂਨੀਵਰਸਿਟੀਆਂ ਵਿਰੁੱਧ ਅਜਿਹੇ ਕਦਮ ਚੁੱਕੇ ਗਏ ਸਨ। ਟਰੰਪ ਪ੍ਰਸ਼ਾਸਨ ਨੇ UCLA ਤੇ ਯਹੂਦੀ ਅਤੇ ਇਜ਼ਰਾਈਲੀ ਵਿਦਿਆਰਥੀਆਂ ਵਿਰੁੱਧ ਵਿਤਕਰੇ ਅਤੇ ਦੁਸ਼ਮਣੀ ਨੂੰ ਵਿਕਸਿਤ ਹੋਣ ਦੇਣ ਦਾ ਦੋਸ਼ ਲਗਾਇਆ ਹੈ। ਅਮਰੀਕੀ ਨਿਆਂ ਵਿਭਾਗ ਦੇ ਨਾਗਰਿਕ ਅਧਿਕਾਰ ਵਿਭਾਗ ਦੀ ਜਾਂਚ 'ਚ ਪਾਇਆ ਗਿਆ ਕਿ UCLA ਨੇ 1964 ਦੇ ਨਾਗਰਿਕ ਅਧਿਕਾਰ ਐਕਟ ਅਤੇ ਸੰਵਿਧਾਨ ਦੇ 14ਵੇਂ ਸੋਧ ਦੀ ਉਲੰਘਣਾ ਕੀਤੀ ਹੈ। 2024 ਦੇ ਫਲਸਤੀਨ ਪੱਖੀ ਵਿਰੋਧ ਪ੍ਰਦਰਸ਼ਨਾਂ ਦੌਰਾਨ ਕੁਝ ਯਹੂਦੀ ਵਿਦਿਆਰਥੀਆਂ ਅਤੇ ਪ੍ਰੋਫੈਸਰਾਂ ਨੇ ਸ਼ਿਕਾਇਤ ਕੀਤੀ ਕਿ ਉਹਨਾਂ ਨੂੰ ਕਲਾਸਾਂ 'ਚ ਜਾਣ ਤੋਂ ਰੋਕਿਆ ਗਿਆ ਸੀ ਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। UCLA ਨੇ ਤਿੰਨ ਯਹੂਦੀ ਵਿਦਿਆਰਥੀਆਂ ਤੇ ਇੱਕ ਪ੍ਰੋਫੈਸਰ ਨਾਲ 6 ਮਿਲੀਅਨ ਡਾਲਰ ਦੇ ਸਮਝੌਤੇ ਤੇ ਦਸਤਖਤ ਕਰਕੇ ਮਾਮਲਾ ਸੁਲਝਾ ਲਿਆ। ਯੂਨੀਵਰਸਿਟੀ ਹੁਣ ਯਹੂਦੀ ਵਿਰੋਧ ਵਿਰੁੱਧ ਕੰਮ ਕਰਨ ਵਾਲੇ 8 ਸੰਗਠਨਾਂ ਨੂੰ 2.3 ਮਿਲੀਅਨ ਡਾਲਰ ਦੇਵੇਗੀ। ਯੂਨੀਵਰਸਿਟੀ ਨੇ ਕੈਂਪਸ ਅਤੇ ਕਮਿਊਨਿਟੀ ਸੇਫਟੀ ਦਾ ਦਫ਼ਤਰ ਨਾਮਕ ਇੱਕ ਨਵਾਂ ਵਿਭਾਗ ਵੀ ਸ਼ੁਰੂ ਕੀਤਾ ਹੈ, ਜੋ ਕੈਂਪਸ 'ਚ ਸੁਰੱਖਿਆ ਤੇ ਪ੍ਰਦਰਸ਼ਨ ਨਿਯੰਤਰਣਾਂ ਦੀ ਨਿਗਰਾਨੀ ਕਰੇਗਾ। ਚਾਂਸਲਰ ਫਰੈਂਕ ਨੇ ਯਹੂਦੀ ਵਿਰੋਧ ਅਤੇ ਇਜ਼ਰਾਈਲ ਵਿਰੋਧੀ ਪੱਖਪਾਤ ਦਾ ਮੁਕਾਬਲਾ ਕਰਨ ਲਈ ਇੱਕ ਵਿਸ਼ੇਸ਼ ਮੁਹਿੰਮ ਵੀ ਸ਼ੁਰੂ ਕੀਤੀ ਹੈ। ਚਾਂਸਲਰ ਜੂਲੀਓ ਫਰੈਂਕ ਨੇ ਕਿਹਾ, ਜੇਕਰ ਇਹਨਾਂ ਫੰਡਾਂ ਨੂੰ ਸਥਾਈ ਤੌਰ ਤੇ ਰੋਕ ਦਿੱਤਾ ਜਾਂਦਾ ਹੈ ਤਾਂ ਇਹ UCLA ਅਤੇ ਪੂਰੇ ਦੇਸ਼ ਲਈ ਵਿਨਾਸ਼ਕਾਰੀ ਹੋਵੇਗਾ। ਅਸੀਂ ਇੱਥੇ ਜੋ ਖੋਜ ਕਰਦੇ ਹਾਂ, ਉਸ ਨਾਲ ਸੰਯੁਕਤ ਰਾਜ ਅਮਰੀਕਾ ਅਤੇ ਦੁਨੀਆ ਨੂੰ ਫਾਇਦਾ ਹੁੰਦਾ ਹੈ। ਉਹਨਾਂ ਕਿਹਾ ਕਿ ਯੂਨੀਵਰਸਿਟੀ ਨੂੰ ਇਹ ਪੈਸਾ National Science Foundation, National Institute of Health ਅਤੇ ਡਿਪਾਰਟਮੈਂਟ ਆਫ ਐਨਰਜੀ ਤੋਂ ਮਿਲਦਾ ਹੈ। ਕੈਲੀਫੋਰਨੀਆ ਯੂਨੀਵਰਸਿਟੀ ਦੇ ਨਵੇਂ ਪ੍ਰਧਾਨ ਜੇਮਸ ਬੀ ਮਿਲੀਕੇਨ ਨੇ ਵੀ ਇਸ ਫੈਸਲੇ ਦੀ ਆਲੋਚਨਾ ਕੀਤੀ। ਉਹਨਾਂ ਕਿਹਾ ਕਿ ਇਹ ਕਟੌਤੀਆਂ ਯਹੂਦੀ ਵਿਰੋਧ ਦਾ ਹੱਲ ਨਹੀਂ ਹਨ। UCLA ਅਤੇ ਪੂਰੀ UC university ਨੇ ਇਸ ਮੁੱਦੇ ਤੇ ਬਹੁਤ ਕੰਮ ਕੀਤਾ ਹੈ, ਪਰ ਸਰਕਾਰ ਨੇ ਇਸ ਨੂੰ ਨਜ਼ਰਅੰਦਾਜ਼ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਇਨ੍ਹੀਂ ਦਿਨੀਂ ਆਪਣੇ ਟੈਰਿਫ ਫੈਸਲੇ ਕਾਰਨ ਸੁਰਖੀਆਂ 'ਚ ਨੇ। ਉਹਨਾਂ ਨੇ ਹਾਲ ਹੀ 'ਚ ਭਾਰਤ ਤੇ 25% ਵਾਧੂ ਡਿਊਟੀ ਲਗਾਉਣ ਦਾ ਐਲਾਨ ਕੀਤਾ ਹੈ। ਇਸ ਤੋਂ ਬਾਅਦ ਭਾਰਤ ਤੇ ਟੈਰਿਫ 50% ਤੱਕ ਵਧ ਗਿਆ ਹੈ। ਹੁਣ ਇੱਕ ਨਵਾਂ ਐਲਾਨ ਕੀਤਾ ਗਿਆ ਹੈ। ਟਰੰਪ ਨੇ ਕਿਹਾ ਹੈ ਕਿ ਉਹ ਕੰਪਿਊਟਰ ਚਿਪਸ ਅਤੇ ਸੈਮੀਕੰਡਕਟਰਾਂ ਦੇ ਆਯਾਤ ਤੇ 100% ਟੈਰਿਫ ਲਗਾਉਣ ਦਾ ਫੈਸਲਾ ਕਰਨ ਜਾ ਰਹੇ ਨੇ। ਮੰਨਿਆ ਜਾ ਰਿਹਾ ਹੈ ਕਿ ਟਰੰਪ ਦੇ ਇਸ ਕਦਮ ਤੋਂ ਬਾਅਦ ਅਮਰੀਕਾ 'ਚ ਇਲੈਕਟ੍ਰੋਨਿਕਸ, ਆਟੋਮੋਬਾਈਲ, ਘਰੇਲੂ ਉਪਕਰਣਾਂ ਅਤੇ ਹੋਰ ਜ਼ਰੂਰੀ ਵਸਤੂਆਂ ਦੀਆਂ ਕੀਮਤਾਂ ਵਧਣ ਦੀ ਸੰਭਾਵਨਾ ਹੈ। ਡੋਨਲਡ ਟਰੰਪ ਨੇ ਪੂਰੀ ਦੁਨੀਆ ਵਿਰੁੱਧ ਵਪਾਰ ਯੁੱਧ ਛੇੜ ਦਿੱਤਾ ਹੈ।
ਉਹਨਾਂ ਨੇ ਆਪਣੇ ਦੂਜੇ ਕਾਰਜਕਾਲ ਦੀਆਂ ਨੀਤੀਆਂ ਤੇ ਕੇਂਦਰ 'ਚ ਵਪਾਰ ਨੀਤੀ ਨੂੰ ਰੱਖਿਆ ਹੈ। ਟਰੰਪ ਨੇ ਖਾਸ ਕਰਕੇ ਏਸ਼ੀਆਈ ਦੇਸ਼ਾਂ ਨਾਲ ਭਾਰਤ ਦੇ ਵਪਾਰ ਘਾਟੇ ਅਤੇ ਅਮਰੀਕਾ ਦੀ ਮੇਕ ਇਨ ਅਮਰੀਕਾ ਨੀਤੀ ਦੇ ਉੱਤੇ ਭਾਰੀ ਟੈਰਿਫ ਲਗਾਏ ਨੇ। ਟਰੰਪ ਦੀ ਇਹ ਨੀਤੀ ਨਾ ਸਿਰਫ ਵਿਸ਼ਵ ਵਪਾਰ ਨੂੰ ਪ੍ਰਭਾਵਿਤ ਕਰ ਰਹੀ ਹੈ, ਬਲਕਿ ਭਾਰਤ, ਚੀਨ, ਵੀਅਤਨਾਮ ਤੇ ਹੋਰ ਦੇਸ਼ਾਂ ਨਾਲ ਅਮਰੀਕਾ ਦੇ ਵਪਾਰਕ ਸਬੰਧਾਂ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਟਰੰਪ ਦਾ ਤਰਕ ਹੈ ਕਿ ਸਸਤੇ ਆਯਾਤ ਅਮਰੀਕੀ ਕੰਪਨੀਆਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਅਤੇ ਅਮਰੀਕਾ 'ਚ ਰੁਜ਼ਗਾਰ ਦੇ ਮੌਕੇ ਘਟਾ ਰਹੇ ਨੇ। ਅਮਰੀਕਾ ਫਸਟ ਨੀਤੀ ਨੂੰ ਉਤਸ਼ਾਹਿਤ ਕਰਨ ਲਈ ਉਹਨਾਂ ਨੇ ਵਿਦੇਸ਼ੀ ਵਸਤੂਆਂ ਤੇ ਭਾਰੀ ਟੈਰਿਫ ਲਗਾਏ ਨੇ। ਉਹਨਾਂ ਦਾ ਦਾਅਵਾ ਹੈ ਕਿ ਇਸ ਨਾਲ ਅਮਰੀਕੀ ਕੰਪਨੀਆਂ ਮਜ਼ਬੂਤ ਹੋਣਗੀਆਂ ਤੇ ਘਰੇਲੂ ਉਤਪਾਦਨ ਨੂੰ ਹੁਲਾਰਾ ਮਿਲੇਗਾ। ਟਰੰਪ ਨੇ ਭਾਰਤ ਤੇ 50% ਟੈਰਿਫ ਲਗਾਇਆ ਹੈ, ਜਦਕਿ ਮਿਆਂਮਾਰ ਤੇ 40% ਟੈਰਿਫ ਲਗਾਇਆ ਗਿਆ ਹੈ। ਇਸ ਤੋਂ ਇਲਾਵਾ ਥਾਈਲੈਂਡ ਅਤੇ ਕੰਬੋਡੀਆ ਤੇ 36% ਟੈਰਿਫ, ਬੰਗਲਾਦੇਸ਼ ਤੇ 35%, ਇੰਡੋਨੇਸ਼ੀਆ ਤੇ 32%, ਚੀਨ ਅਤੇ ਸ਼੍ਰੀਲੰਕਾ ਤੇ 30%, ਮਲੇਸ਼ੀਆ ਉੱਤੇ 25%, ਫਿਲੀਪੀਨਜ਼ ਅਤੇ ਵੀਅਤਨਾਮ ਤੇ 20% ਅਤੇ ਪਾਕਿਸਤਾਨ ਦੇ ਉੱਤੇ 19% ਟੈਰਿਫ ਲਗਾਇਆ ਹੈ। ਅਮਰੀਕਾ 'ਚ ਭਾਰਤੀ ਉਤਪਾਦਾਂ ਤੇ ਡਿਊਟੀ ਹੁਣ 50% ਤੱਕ ਵੱਧ ਗਈ ਹੈ। ਇਸ ਕਦਮ ਨਾਲ ਟੈਕਸਟਾਈਲ, ਸਮੁੰਦਰੀ ਉਤਪਾਦਾਂ ਅਤੇ ਚਮੜੇ ਦੇ ਨਿਰਯਾਤ ਵਰਗੇ ਖੇਤਰਾਂ ਤੇ ਬੁਰਾ ਪ੍ਰਭਾਵ ਪੈਣ ਦੀ ਉਮੀਦ ਹੈ। ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਪ੍ਰਵਾਸੀਆਂ ਵਿਰੁੱਧ ਸਖਤ ਕਾਰਵਾਈਆਂ ਦਾ ਦੌਰ ਜਾਰੀ ਹੈ। ਇਸ ਦੌਰਾਨ ਟਰੰਪ ਪ੍ਰਸ਼ਾਸਨ ਨੇ ਪ੍ਰਵਾਸੀਆਂ ਤੇ ਦਬਾਅ ਪਾਉਣ ਲਈ ਇੱਕ ਨਵੀਂ ਰਣਨੀਤੀ ਅਪਣਾਈ ਹੈ, ਜਿਸ ਵਿੱਚ ਸ਼ਰਨ ਮੰਗ ਰਹੇ ਮਾਪਿਆਂ ਨੂੰ ਦੇਸ਼ ਨਿਕਾਲੇ ਦੇ ਹੁਕਮਾਂ ਦੀ ਪਾਲਣਾ ਕਰਨ ਜਾਂ ਆਪਣੇ ਬੱਚਿਆਂ ਤੋਂ ਵੱਖ ਹੋਣ ਦੇ ਦੋ ਵਿਕਲਪ ਦਿੱਤੇ ਜਾ ਰਹੇ ਨੇ। ਇਹ ਨੀਤੀ ਟਰੰਪ ਦੇ ਪਹਿਲੇ ਕਾਰਜਕਾਲ ਦੀ ਬਦਨਾਮ ਫੈਮਿਲੀ ਸੈਪਰੇਸ਼ਨ ਨੀਤੀ ਦਾ ਇੱਕ ਨਵਾਂ ਸੰਸਕਰਣ ਹੈ। ਹੁਣ ਨਵੀਂ ਰਣਨੀਤੀ ਉਹਨਾਂ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾ ਰਹੀ ਹੈ ਜੋ ਪਹਿਲਾਂ ਹੀ ਅਮਰੀਕਾ 'ਚ ਦਾਖਲ ਹੋ ਚੁੱਕੇ ਨੇ ਤੇ ਦੇਸ਼ ਨਿਕਾਲੇ ਦੇ ਹੁਕਮਾਂ ਦਾ ਸਾਹਮਣਾ ਕਰ ਰਹੇ ਨੇ। ਨਿਊਯਾਰਕ ਟਾਈਮਜ਼ ਨੇ ਸਰਕਾਰੀ ਦਸਤਾਵੇਜ਼ਾਂ ਅਤੇ ਕੇਸ ਫਾਈਲਾਂ ਦੇ ਆਧਾਰ ਤੇ 9 ਪਰਿਵਾਰਾਂ ਦਾ ਪਤਾ ਲਗਾਇਆ ਹੈ ਜੋ ਟਰੰਪ ਪ੍ਰਸ਼ਾਸਨ ਦੀ ਇਸ ਨੀਤੀ ਦਾ ਸ਼ਿਕਾਰ ਹੋਏ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਪਿਆਂ ਕੋਲ ਪੂਰੇ ਪਰਿਵਾਰ ਨਾਲ ਦੇਸ਼ ਛੱਡਣ ਜਾਂ ਵੱਖ ਹੋਣ ਨੂੰ ਸਵੀਕਾਰ ਕਰਨ ਦਾ ਵਿਕਲਪ ਹੈ। ਇੱਕ ਮਾਮਲੇ 'ਚ ਰੂਸ ਤੋਂ ਭੱਜ ਕੇ ਅਮਰੀਕਾ 'ਚ ਸ਼ਰਨ ਮੰਗਣ ਵਾਲੇ ਜੋੜੇ ਇਵਗੇਨੀ ਅਤੇ ਇਵਗੇਨੀਆ ਮਈ 'ਚ ਆਪਣੇ 8 ਸਾਲ ਦੇ ਪੁੱਤਰ ਮੈਕਸਿਮ ਤੋਂ ਵੱਖ ਹੋ ਗਏ ਨੇ। ICE ਨੇ ਉਹਨਾਂ ਨੂੰ ਦੋ ਵਿਕਲਪ ਦਿੱਤੇ, ਜਾਂ ਤਾਂ ਰੂਸ ਵਾਪਸ ਜਾਓ ਜਾਂ ਹਿਰਾਸਤ 'ਚ ਰਹਿੰਦੇ ਹੋਏ ਆਪਣੇ ਪੁੱਤਰ ਤੋਂ ਵੱਖ ਹੋਣ ਲਈ ਤਿਆਰ ਰਹੋ। ਜੋੜੇ ਨੇ ਦੂਜਾ ਵਿਕਲਪ ਚੁਣਿਆ। ਦੂਜੇ ਮਾਮਲੇ 'ਚ ਰੂਸ 'ਚ ਆਪਣੀ ਪਤਨੀ ਦੀ ਰਾਜਨੀਤਿਕ ਗ੍ਰਿਫਤਾਰੀ ਤੋਂ ਬਾਅਦ ਪਾਵੇਲ ਸਨੇਗੀਰ ਆਪਣੇ 11 ਸਾਲ ਦੇ ਪੁੱਤਰ ਅਲੈਗਜ਼ੈਂਡਰ ਨਾਲ ਅਮਰੀਕਾ ਪਹੁੰਚਿਆ। ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ ਤੇ ਪੁੱਤਰ ਨੂੰ ਇੱਕ ਵੱਖਰੇ ਆਸਰਾ ਸਥਾਨ ਤੇ ਭੇਜ ਦਿੱਤਾ ਗਿਆ। ਤੀਜਾ ਮਾਮਲਾ ਭਾਰਤੀ ਜੋੜੇ ਦਾ ਹੈ ਜੋ ਖੁਦ ਤਾਂ ਵਾਪਸ ਆ ਚੁੱਕਾ ਹੈ, ਪਰ ਉਹਨਾਂ ਦੇ ਬੱਚਿਆਂ ਨੂੰ ਭਾਰਤ ਵਾਪਸ ਭੇਜਣ ਲਈ ਕਾਨੂੰਨੀ ਪ੍ਰਕਿਰਿਆ ਚੱਲ ਰਹੀ ਹੈ। ਟਰੰਪ ਪ੍ਰਸ਼ਾਸਨ ਨੇ ਦਾਅਵਾ ਕੀਤਾ ਹੈ ਕਿ 2025 ਅਮਰੀਕੀ ਇਤਿਹਾਸ ਦਾ ਪਹਿਲਾ ਸਾਲ ਹੋਵੇਗਾ ਜਦੋਂ ਦੇਸ਼ ਨੈਗੇਟਿਵ ਨੈਟ ਮਾਈਗ੍ਰੇਸ਼ਨ ਦਰਜ ਕਰੇਗਾ, ਯਾਨੀ ਕਿ ਦੇਸ਼ ਛੱਡਣ ਵਾਲੇ ਲੋਕਾਂ ਦੀ ਗਿਣਤੀ ਆਉਣ ਵਾਲਿਆਂ ਨਾਲੋਂ ਵੱਧ ਹੋਵੇਗੀ। ਵਾਈਟ ਹਾਊਸ ਨੇ ਇਸ ਦਾਅਵੇ ਨਾਲ ਸੰਬੰਧਿਤ ਇੱਕ ਗ੍ਰਾਫਿਕ ਵੀ ਜਾਰੀ ਕੀਤਾ, ਪਰ ਇਸ ਸਬੰਧ 'ਚ ਕੋਈ ਡੇਟਾ ਪੇਸ਼ ਨਹੀਂ ਕੀਤਾ ਗਿਆ। ਅਮਰੀਕਾ ਤੇ ਭਾਰਤ ਵਿਚਕਾਰ ਵਪਾਰ ਯੁੱਧ ਜ਼ਰੂਰ ਸ਼ੁਰੂ ਹੋ ਗਿਆ ਹੈ, ਪਰ ਇਸ ਦਾ ਸਭ ਤੋਂ ਵੱਡਾ ਪ੍ਰਭਾਵ ਅਮਰੀਕਾ 'ਚ ਰਹਿਣ ਵਾਲੇ ਭਾਰਤੀ ਮੂਲ ਦੇ ਲੋਕਾਂ ਤੇ ਪੈ ਸਕਦਾ ਹੈ। ਇਸ ਤਣਾਅ ਨੂੰ ਲੈ ਕੇ ਚਿੰਤਾ ਪੈਦਾ ਹੋ ਗਈ ਹੈ। ਖਾਸ ਕਰਕੇ H1B visa ਧਾਰਕਾਂ ਲਈ ਚਿੰਤਾ ਦਾ ਵਧਣਾ ਸੁਭਾਵਿਕ ਹੈ, ਕਿਉਂਕਿ ਟਰੰਪ ਸਰਕਾਰ ਤੇ ਪਹਿਲਾਂ ਹੀ ਦਬਾਅ ਹੈ ਕਿ ਸਰਕਾਰ ਅਜਿਹੇ ਪੇਸ਼ੇਵਰਾਂ ਪ੍ਰਤੀ ਬਹੁਤ ਨਰਮ ਹੈ। ਪੰਜਾਬੀ ਪੇਸ਼ੇਵਰਾਂ ਦਾ ਕਹਿਣਾ ਹੈ ਕਿ ਇਹ ਸੰਕਟ ਦਾ ਸਮਾਂ ਹੈ। ਪੰਜਾਬੀ ਮੂਲ ਦੇ ਵੱਡੀ ਗਿਣਤੀ 'ਚ ਲੋਕ ਜਾਂ ਤਾਂ ਰਾਜਨੀਤਿਕ ਸ਼ਰਨ ਤੇ ਹਨ ਜਾਂ H1B visa ਤੇ ਨੇ। ਪਹਿਲਾਂ ਹੀ Immigration ਨੀਤੀਆਂ ਨੇ ਕਾਨੂੰਨੀ ਪ੍ਰਵਾਸੀਆਂ 'ਚ ਵੀ ਚਿੰਤਾ ਪੈਦਾ ਕਰ ਦਿੱਤੀ ਹੈ। ਉਧਰ ਸਰਹੱਦੀ ਜਾਂਚ ਹੁਣ ਸਿਰਫ ਗੈਰ ਕਾਨੂੰਨੀ ਪ੍ਰਵੇਸ਼ ਕਰਨ ਵਾਲਿਆਂ ਨੂੰ ਹੀ ਨਹੀਂ, ਸਗੋਂ Green Card ਧਾਰਕਾਂ ਅਤੇ ਵੀਜ਼ਾ ਧਾਰਕਾਂ ਨੂੰ ਵੀ ਉਹਨਾਂ ਦੇ ਬਿਆਨਾਂ ਜਾਂ ਯਾਤਰਾ ਇਤਿਹਾਸ ਦੇ ਆਧਾਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਜਨਤਕ ਟਿੱਪਣੀਆਂ 'ਚ ਕਿਹਾ ਗਿਆ ਹੈ ਕਿ Green Card ਧਾਰਕਾਂ ਨੂੰ ਰਹਿਣ ਦਾ ਕੋਈ ਗਰੰਟੀਸ਼ੁਦਾ ਅਧਿਕਾਰ ਨਹੀਂ ਹੈ। ਇਸ ਨਾਲ ਕਾਨੂੰਨੀ ਨਿਵਾਸੀਆਂ 'ਚ ਵਿਆਪਕ ਅਨਿਸ਼ਚਿਤਤਾ ਵੱਧ ਗਈ ਹੈ। ਅਮਰੀਕਾ 'ਚ ਇੱਕ ਪੰਜਾਬੀ ਕਾਰੋਬਾਰੀ ਦਾ ਕਹਿਣਾ ਹੈ ਕਿ ਹਾਲ ਹੀ 'ਚ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਸੀ ਕਿ ਉਹ H1B visa ਦਾ ਸਮਰਥਨ ਕਰਦੇ ਨੇ, ਜਿਸ ਨਾਲ ਵੀਜ਼ਾ ਧਾਰਕਾਂ ਨੂੰ ਰਾਹਤ ਮਿਲੀ ਸੀ। ਪਰ ਇਸ ਬਿਆਨ ਨਾਲ ਉਹਨਾਂ ਦੇ ਬਹੁਤ ਸਾਰੇ ਸਮਰਥਕਾਂ ਨੂੰ ਗੁੱਸਾ ਆਇਆ, ਜੋ ਸਖਤ Immigration ਨੀਤੀ ਲਾਗੂ ਕਰਨ ਦੀ ਮੰਗ ਕਰ ਰਹੇ ਸਨ। ਹੁਣ ਜਦੋਂ ਕੁੜੱਤਣ ਵੱਧ ਰਹੀ ਹੈ ਤਾਂ ਟਰੰਪ ਤੇ ਦਬਾਅ ਵਧਣਾ ਸੁਭਾਵਿਕ ਹੈ। ਇੱਥੇ ਪਹਿਲਾਂ ਹੀ ਇੱਕ ਮਾਹੌਲ ਹੈ ਕਿ ਗੈਰ ਅਮਰੀਕੀ ਇਸ ਵੀਜ਼ੇ ਤੇ ਅਮਰੀਕਾ ਆ ਰਹੇ ਨੇ ਤੇ ਉਹਨਾਂ ਦੀਆਂ ਨੌਕਰੀਆਂ ਖੋਹ ਰਹੇ ਨੇ। ਇਸ ਸਮੇਂ ਭਾਰਤੀਆਂ ਕੋਲ ਸਭ ਤੋਂ ਵੱਧ H1B visa ਹਨ। ਇੱਕ ਹੋਰ ਪੰਜਾਬੀ ਜੋ H1B ਵੀਜ਼ੇ ਤੇ ਪੰਜਾਬ ਤੋਂ ਅਮਰੀਕਾ 'ਚ ਹੈ, ਦਾ ਕਹਿਣਾ ਹੈ ਕਿ ਅਮਰੀਕਾ ਦੀਆਂ Immigration ਨੀਤੀਆਂ ਭਾਰਤੀਆਂ ਨਾਲ ਵਿਤਕਰਾ ਕਰਦੀਆਂ ਨੇ। ਜੇਕਰ ਭਾਰਤ ਨਾਲ ਸਬੰਧ ਵਿਗੜਦੇ ਰਹੇ ਤਾਂ ਭਵਿੱਖ 'ਚ ਕਿਸੇ ਵੀ ਸਮੇਂ ਵੀਜ਼ਾ ਰੱਦ ਕੀਤਾ ਜਾ ਸਕਦਾ ਹੈ। ਟਰੰਪ ਦੇ ਸਖਤ ਕਦਮਾਂ ਨੇ H1B visa ਧਾਰਕਾਂ ਦੀ ਚਿੰਤਾ ਵਧਾ ਦਿੱਤੀ ਹੈ। ਲੰਬੇ ਸਮੇਂ ਤੋਂ ਨੌਕਰੀਆਂ ਤੇ ਕਾਨੂੰਨੀ ਸਥਿਤੀ ਵਾਲੇ ਲੋਕ ਵੀ ਸਖਤ ਨੀਤੀਆਂ ਲਾਗੂ ਕਰਨ ਅਤੇ ਅਚਾਨਕ ਤਬਦੀਲੀਆਂ ਤੋਂ ਚਿੰਤਤ ਨੇ, ਜਿਸ ਨਾਲ ਅਮਰੀਕਾ 'ਚ ਕੰਮ ਕਰਨ ਅਤੇ ਰਹਿਣ ਦੇ ਉਹਨਾਂ ਦੇ ਅਧਿਕਾਰ ਪ੍ਰਭਾਵਿਤ ਹੋ ਸਕਦੇ ਨੇ। ਟਰੰਪ ਨੇ ਇਹ ਕਹਿ ਕੇ ਚਿੰਤਾਵਾਂ ਵਧਾ ਦਿੱਤੀਆਂ ਨੇ ਕਿ ਭਾਰਤ ਅਮਰੀਕਾ ਦਾ ਇੱਕ ਚੰਗਾ ਹਿੱਸੇਦਾਰ ਨਹੀਂ ਹੈ। ਅਮਰੀਕਾ 'ਚ ਰਹਿਣ ਵਾਲੇ ਇੱਕ ਹੋਰ ਭਾਰਤੀ ਪੇਸ਼ੇਵਰ ਦਾ ਕਹਿਣਾ ਹੈ ਕਿ H1B visa ਹੁਨਰਮੰਦ ਪੇਸ਼ੇਵਰਾਂ ਨੂੰ ਅਮਰੀਕਾ 'ਚ ਕੰਮ ਕਰਨ ਦੀ ਆਗਿਆ ਦਿੰਦਾ ਹੈ, ਪਰ ਇਹ ਖਾਸ ਸ਼ਰਤਾਂ ਨਾਲ ਬੱਝਿਆ ਹੋਇਆ ਹੈ। ਪੇਸ਼ੇਵਰਾਂ 'ਚ ਇਹ ਡਰ ਹੈ ਕਿ ਕਾਨੂੰਨੀ ਨਿਵਾਸੀਆਂ ਤੇ ਵੀਜ਼ਾ ਧਾਰਕਾਂ ਲਈ ਆਪਣੀ ਸਥਿਤੀ ਨੂੰ ਬਰਕਰਾਰ ਰੱਖਣਾ ਮੁਸ਼ਕਲ ਬਣਾਉਣ ਵਾਲੀਆਂ ਨੀਤੀਆਂ H1B visa ਧਾਰਕਾਂ ਨੂੰ ਵੀ ਪ੍ਰਭਾਵਿਤ ਕਰਨਗੀਆਂ, ਜਿਸ ਨਾਲ ਅਮਰੀਕਾ 'ਚ ਲੰਬੇ ਸਮੇਂ ਦੀ ਯੋਜਨਾਬੰਦੀ ਹੋਰ ਵੀ ਅਨਿਸ਼ਚਿਤ ਹੋ ਜਾਵੇਗੀ। ਜੇਕਰ ਕੁਝ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ ਤਾਂ ਅਮਰੀਕੀ ਸਰਕਾਰ H1B visa ਰੱਦ ਕਰ ਸਕਦੀ ਹੈ।
ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਦੇ Canada ਦੇ ਸਰੀ ਸ਼ਹਿਰ 'ਚ ਸਥਿਤ ਕੈਫੇ ਦੇ ਉੱਤੇ ਇੱਕ ਵਾਰ ਫਿਰ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ। ਇਹ ਦੂਜੀ ਵਾਰ ਹੈ ਜਦੋਂ ਕਪਿਲ ਦੇ ਕੈਫੇ ਨੂੰ ਨਿਸ਼ਾਨਾ ਬਣਾਇਆ ਗਿਆ। ਇਹ ਘਟਨਾ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ, ਜਿਸ ਵਿੱਚ ਕੁਝ ਲੋਕ ਕਾਰ 'ਚ ਬੈਠ ਕੇ ਕੈਫੇ ਵੱਲ ਗੋਲੀਆਂ ਚਲਾਉਂਦੇ ਨਜ਼ਰ ਆ ਰਹੇ ਨੇ। ਇਸ ਵਾਰ ਇਸ ਹਮਲੇ ਦੀ ਜ਼ਿੰਮੇਵਾਰੀ ਗੋਲਡੀ ਢਿੱਲੋਂ ਅਤੇ ਲਾਰੈਂਸ ਬਿਸ਼ਨੋਈ ਗੈਂਗ ਨੇ ਲਈ ਹੈ। ਸੋਸ਼ਲ ਮੀਡੀਆ ਤੇ ਇੱਕ ਪੋਸਟ ਰਾਹੀਂ ਕੁਝ ਗੈਂਗਸਟਰਾਂ ਨੇ ਇਸ ਫਾਇਰਿੰਗ ਦੀ ਜ਼ਿੰਮੇਵਾਰੀ ਲਈ ਹੈ। ਮੁੰਬਈ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਇਸ ਖਬਰ ਦੀ ਪੁਸ਼ਟੀ ਕਰ ਰਹੀਆਂ ਨੇ। ਇਹ ਘਟਨਾ ਤੜਕੇ 4:40 ਦੇ ਕਰੀਬ ਵਾਪਰੀ ਦੱਸੀ ਜਾ ਰਹੀ ਹੈ। ਦੱਸ ਦਈਏ ਕਿ Canada ਦੇ ਸਰੀ ਸ਼ਹਿਰ 'ਚ ਕਮੇਡੀਅਨ ਕਪਿਲ ਸ਼ਰਮਾ ਦੇ ਕੈਫੇ ਤੇ 20 ਜੁਲਾਈ ਨੂੰ ਵੀ ਫਾਇਰਿੰਗ ਹੋਈ ਸੀ। ਇਸ ਹਮਲੇ ਦੀ ਜ਼ਿੰਮੇਵਾਰੀ ਹਰਜੀਤ ਸਿੰਘ ਲਾਡੀ ਨੇ ਲਈ ਸੀ। ਹਮਲਾਵਰ ਕਾਰ 'ਚ ਆਇਆ ਤੇ ਕੈਫੇ ਦੀਆਂ ਖਿੜਕੀਆਂ ਤੇ ਗੋਲੀਆਂ ਚਲਾਈਆਂ। ਇਸ ਘਟਨਾ 'ਚ ਕੋਈ ਜ਼ਖਮੀ ਨਹੀਂ ਹੋਇਆ, ਪਰ ਜਾਇਦਾਦ ਦਾ ਨੁਕਸਾਨ ਹੋਇਆ। ਲਾਡੀ ਨੇ ਕਪਿਲ ਸ਼ਰਮਾ ਦੇ ਸ਼ੋਅ 'ਚ ਨਿਹੰਗ ਸਿੰਘਾਂ ਬਾਰੇ ਕੀਤੀ ਕਿਸੇ ਟਿੱਪਣੀ ਤੋਂ ਨਾਰਾਜ਼ ਹੋ ਕੇ ਇਹ ਹਮਲਾ ਕਰਵਾਇਆ। ਬਾਅਦ 'ਚ ਉਸਨੇ ਅਤੇ ਉਸ ਦੇ ਸਾਥੀ ਨੇ ਕਪਿਲ ਨੂੰ ਮਾਫੀ ਮੰਗਣ ਦੀ ਧਮਕੀ ਵੀ ਦਿੱਤੀ। ਉਸ ਹਮਲੇ ਤੋਂ ਬਾਅਦ ਸੋਸ਼ਲ ਮੀਡੀਆ ਤੇ ਜਾਰੀ ਬਿਆਨ 'ਚ ਕਪਿਲ ਸ਼ਰਮਾ ਨੇ ਸਰੀ ਦੀ ਮੇਅਰ ਬ੍ਰੈਂਡਾ ਲੌਕ ਅਤੇ ਪੁਲਿਸ ਦਾ ਧੰਨਵਾਦ ਕੀਤਾ ਸੀ। ਉਹਨਾਂ ਲਿਖਿਆ ਸੀ ਕਿ ਸਾਨੂੰ ਪਿਆਰ ਅਤੇ ਸਹਿਯੋਗ ਦੇਣ ਲਈ ਆਏ ਸਾਰੇ ਅਧਿਕਾਰੀਆਂ ਦਾ ਧੰਨਵਾਦ। ਅਸੀਂ ਸਾਰੇ ਇਕਜੁੱਟ ਹੋ ਕੇ ਹਿੰਸਾ ਦੇ ਵਿਰੁੱਧ ਖੜ੍ਹੇ ਹਾਂ। ਕਪਿਲ ਨੇ ਸਾਫ਼ ਕੀਤਾ ਸੀ ਕਿ ਉਹ ਅਤੇ ਉਹਨਾਂ ਦਾ ਪਰਿਵਾਰ ਡਰਨ ਵਾਲਾ ਨਹੀਂ ਅਤੇ ਸ਼ਾਂਤੀ ਤੇ ਸੁਰੱਖਿਆ ਦੇ ਪੱਖ 'ਚ ਮਜ਼ਬੂਤੀ ਨਾਲ ਡਟੇ ਰਹਿਣਗੇ। ਇਹ ਪਹਿਲਾ ਮਾਮਲਾ ਨਹੀਂ ਹੈ ਜਦੋਂ Canada 'ਚ ਕਿਸੇ ਪੰਜਾਬੀ ਕਲਾਕਾਰ ਤੇ ਹਮਲਾ ਹੋਇਆ ਹੋਵੇ। ਪਿਛਲੇ ਸਾਲ ਦੇ ਸ਼ੁਰੂ 'ਚ ਵੈਨਕੂਵਰ 'ਚ ਗਾਇਕ ਏਪੀ ਢਿੱਲੋਂ ਦੇ ਘਰ ਦੇ ਬਾਹਰ ਗੋਲੀਬਾਰੀ ਹੋਈ ਸੀ। ਸਾਲ 2023 'ਚ ਗਾਇਕ ਗਿੱਪੀ ਗਰੇਵਾਲ ਦੇ ਘਰ ਦੇ ਬਾਹਰ ਹੋਈ ਗੋਲੀਬਾਰੀ ਤੋਂ ਇਲਾਵਾ ਕਈ ਹੋਰ ਕਲਾਕਾਰਾਂ ਦੇ ਘਰਾਂ ਦੇ ਬਾਹਰ ਵੀ ਗੋਲੀਆਂ ਚਲਾਈਆਂ ਗਈਆਂ ਸਨ। ਲਾਸ ਏਂਜਲਸ ਇੰਟਰਨੈਸ਼ਨਲ ਏਅਰਪੋਰਟ ਤੋਂ ਰਵਾਨਾ ਹੋਏ 300 ਮੁਸਾਫਰਾਂ ਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ 13 ਘੰਟੇ ਦਾ ਸਫ਼ਰ 29 ਘੰਟੇ 'ਚ ਬਦਲ ਜਾਵੇਗਾ ਅਤੇ Immigration ਸਮੱਸਿਆਵਾਂ ਵੱਖਰੇ ਤੌਰ ਤੇ ਬਰਦਾਸ਼ਤ ਕਰਨੀਆਂ ਪੈਣਗੀਆਂ। ਦੁਨੀਆ ਦੇ ਐਵੀਏਸ਼ਨ ਇਤਿਹਾਸ 'ਚ ਕੈਥੇ ਪੈਸੀਫਿਕ ਦੀ ਫਲਾਈਟ CX883 ਨੂੰ ਸਭ ਤੋਂ ਲੰਬੀ ਫਲਾਈਟ ਮੰਨਿਆ ਜਾ ਰਿਹਾ ਹੈ। ਦੱਸ ਦਈਏ ਕਿ ਫਲਾਈਟ ਦੌਰਾਨ ਸਭ ਕੁਝ ਠੀਕ-ਠਾਕ ਰਿਹਾ, ਪਰ ਹਾਂਗਕਾਂਗ ਹਵਾਈ ਅੱਡਾ ਕਾਲੇ ਤੂਫਾਨ 'ਚ ਘਿਰਿਆ ਹੋਣ ਕਰਕੇ ਜਹਾਜ਼ ਨੂੰ ਲੈਂਡ ਨਾ ਕਰਵਾਇਆ ਜਾ ਸਕਿਆ। 1884 ਤੋਂ ਬਾਅਦ ਹਾਂਗਕਾਂਗ 'ਚ ਪਹਿਲੀ ਵਾਰ ਇੰਨਾ ਮੀਂਹ ਪਿਆ ਕਿ ਸਭ ਕੁਝ ਠੱਪ ਹੋ ਕੇ ਰਹਿ ਗਿਆ ਤੇ ਅਮਰੀਕਾ ਤੋਂ ਆਈ ਫਲਾਈਟ ਨੂੰ ਤਾਈਵਾਨ ਭੇਜਣਾ ਪਿਆ। ਤਾਈਵਾਨ 'ਚ ਜਹਾਜ਼ ਤਾਂ ਲੈਂਡ ਹੋ ਗਿਆ, ਪਰ ਮੁਸਾਫਰਾਂ ਦੀਆਂ ਮੁਸ਼ਕਲਾਂ ਵੀ ਇੱਥੋਂ ਹੀ ਸ਼ੁਰੂ ਹੋਈਆਂ, ਜਿਨ੍ਹਾਂ ਨੂੰ 11 ਘੰਟੇ ਤੱਕ ਜਹਾਜ਼ 'ਚ ਤਾੜ ਕੇ ਰੱਖਿਆ ਗਿਆ। ਦਲੀਲ ਇਹ ਦਿੱਤੀ ਗਈ ਕਿ ਕੌਮਾਂਤਰੀ ਕਾਨੂੰਨ ਅਤੇ Immigration ਬੰਦਿਸ਼ਾਂ ਦੇ ਚੱਲਦਿਆਂ ਮੁਸਾਫਰਾਂ ਨੂੰ ਹਵਾਈ ਅੱਡੇ ਤੇ ਨਹੀਂ ਉਤਾਰਿਆ ਜਾ ਸਕਦਾ। ਜਹਾਜ਼ ਦੇ ਵਿੱਚ ਮੁਸਾਫਰਾਂ ਵਾਸਤੇ ਲੋੜੀਂਦਾ ਖਾਣਾ ਮੌਜੂਦ ਨਹੀਂ ਸੀ ਅਤੇ ਤਾਜ਼ੀ ਹਵਾ ਦੀ ਅਣਹੋਂਦ 'ਚ ਮੁਸਾਫਰਾਂ ਦਾ ਗੁੱਸਾ ਵਧਦਾ ਜਾ ਰਿਹਾ ਸੀ। ਜਹਾਜ਼ 'ਚ ਸਵਾਰ ਮੁਸਾਫਰਾਂ ਦੀਆਂ ਕਈ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਵਿੱਚ ਕੌਮਾਂਤਰੀ ਕਾਨੂੰਨਾਂ ਦੀ ਨਿਖੇਧੀ ਕੀਤੀ ਗਈ, ਕਿਉਂਕਿ ਕਾਨੂੰਨ ਤਹਿਤ ਜਹਾਜ਼ ਨੂੰ ਉਤਰਨ ਦੀ ਇਜਾਜ਼ਤ ਤਾਂ ਮਿਲ ਗਈ, ਪਰ ਮੁਸਾਫਰਾਂ ਨੇ ਧਰਤੀ ਤੇ ਕਦਮ ਰੱਖਣ ਤੋਂ ਰੋਕ ਦਿੱਤਾ ਗਿਆ। ਕੁਝ ਲੋਕਾਂ ਨੇ ਬੀਮਾ ਬੰਦਿਸ਼ਾਂ ਵੱਲ ਇਸ਼ਾਰਾ ਕੀਤਾ ਤੇ ਇਹ ਵੀ ਕਿ ਕੈਥੇ ਪੈਸੀਫਿਕ ਏਅਰਲਾਈਨਜ਼ ਨੇ ਮੁਸਾਫਰਾਂ ਨੂੰ ਤਾਈਵਾਨੀ ਕਸਟਮਜ਼ ਰਾਹੀਂ ਲੰਘਾਉਣ 'ਚ ਝਿਜਕ ਦਿਖਾਈ।
ਮੁਸਾਫਰਾਂ ਦੇ ਨਾਲ-ਨਾਲ ਜਹਾਜ਼ ਦੇ ਕਰੂ ਮੈਂਬਰਸ ਵੀ ਅੱਕ ਅਤੇ ਥੱਕ ਚੁੱਕੇ ਸਨ ਅਤੇ ਖਾਣੇ ਜਾਂ ਡਰਿੰਕਸ ਦੀ ਮੰਗ ਪੂਰੀ ਕਰਨੀ ਸੰਭਵ ਨਹੀਂ ਸੀ। ਆਖਰਕਾਰ ਜਹਾਜ਼ ਦੇ ਪਾਇਲਟ ਤੇ ਕਰੂ ਮੈਂਬਰਾਂ ਨੂੰ ਬਾਹਰ ਆਉਣ ਦੀ ਇਜਾਜ਼ਤ ਦਿੱਤੀ ਗਈ ਤਾਂ ਕਿ ਹਾਂਗਕਾਂਗ ਵੱਲ ਮੁੜ ਸਫ਼ਰ ਸ਼ੁਰੂ ਕੀਤਾ ਜਾ ਸਕੇ। ਅਮਰੀਕਾ ਤੋਂ 4 ਅਗਸਤ ਨੂੰ ਵੱਡੇ ਤੜਕੇ ਤਕਰੀਬਨ 1 ਵਜੇ ਰਵਾਨਾ ਹੋਇਆ ਜਹਾਜ਼ 5 ਅਗਸਤ ਨੂੰ ਸ਼ਾਮ ਤਕਰੀਬਨ 7:15 ਵਜੇ ਹਾਂਗਕਾਂਗ ਹਵਾਈ ਅੱਡੇ ਤੇ ਪੁੱਜਾ ਅਤੇ ਮੁਸਾਫਰਾਂ ਨੂੰ ਜੇਲ੍ਹ ਚੋਂ ਬਾਹਰ ਆਉਣ ਦਾ ਮੌਕਾ ਮਿਲ ਸਕਿਆ। ਕੈਥੇ ਪੈਸੀਫਿਕ ਵੱਲੋਂ ਇਸ ਮੁੱਦੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ, ਪਰ ਐਵੀਏਸ਼ਨ ਸੈਕਟਰ ਦੇ ਮਾਹਿਰਾਂ ਦਾ ਕਹਿਣਾ ਹੈ ਕਿ ਮੌਸਮੀ ਖਰਾਬੀ ਕਿਸੇ ਦੇ ਵੱਸ 'ਚ ਨਹੀਂ, ਜਿਸ ਨੂੰ ਵੇਖਦਿਆਂ ਕੌਮਾਂਤਰੀ ਕਾਨੂੰਨਾਂ 'ਚ ਸੋਧ ਕੀਤੀ ਜਾਣੀ ਲਾਜ਼ਮੀ ਹੈ। ਰਾਸ਼ਟਰਪਤੀ ਟਰੰਪ ਦੇ ਨਿਰਦੇਸ਼ਾਂ ਤੇ Immigration ਅਤੇ ਕਸਟਮ ਐਨਫੋਰਸਮੈਂਟ ਏਜੰਟ ਅਮਰੀਕਾ 'ਚ ਹਰ ਰੋਜ਼ ਸੈਂਕੜੇ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰ ਰਹੇ ਨੇ। ਪਰ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.